ਇਹਨੂੰ ਲਿਆ ਕੇ ਹੁਣ ਬੋਰਨਵੀਟਾ ਪਾਉਣਾ ਪੈਣਾ।
ਬੋਰਨਵੀਟਾ।
ਹਾਂ, ਬੋਰਨਵੀਟਾ ਪਿਆਉਣੇ ਇਹਨੂੰ, ਨਾਲੇ ਤਾਂ ਕੱਦ ਵੱਧ ਜੂਦਾ, ਨਾਲੇ ਹੋ ਜੂ ਤਕੜਾ। ਹਰੇਕ ਵੈਰਾਈਟੀ ਦਾ ਕੱਤਾ ਮਿਲ ਜੂ।
ਹਰੇਕ ਵੈਰਾਈਟੀ ਦਾ।
ਹਰੇਕ ਵੈਰਾਈਟੀ ਦਾ ਕੱਤਾ ਮਿਲ। ਚੀਨੀ ਵਾਲਿਆਂ ਕੋਲ ਜੀ ਕੱਤਾ ਵੇਚਣਾ ਆਂਦੀ ਮਿਲਦੀ, ਸਾਡੇ ਕੋਲੇ ਹਰੇਕ ਵੈਰਾਈਟੀ ਦਾ ਕੱਤਾ ਮਿਲ ਜੂ।
ਹਰੇਕ ਵੈਰਾਈਟੀ ਦਾ।
ਹਰੇਕ ਵੈਰਾਈਟੀ ਦਾ ਕੱਤਾ ਮਿਲ ਜੂ। ਜੇ ਕਿਸੇ ਨੂੰ ਕੱਤੇ ਦੀ ਲੋੜ ਹੋਵੇ ਤਾਂ ਸਾਡੇ ਨਾਲ ਕਨੈਕਟ ਕਰ ਸਕਦਾ।
ਕੱਟਾ ਚ ਵੈਰਾਈਟੀਆਂ ਵੈਰਾਈਟੀਆਂ ਕਿੰਨੀਆਂ ਕਿੰਨੀਆਂ?
ਇਹ ਸਾਡੇ ਕੋਲੇ ਬੱਲਾ ਮਿਲ ਜੂ, ਲੀਲਾ ਰਾਮ ਮਿਲ ਜੂ, ਮੋਹਰਾ ਮਿਲ ਜੂ, ਹਨਾ, ਤੇ ਲਿੱਸਾ ਮਿਲ ਜੂ, ਤਕੜਾ ਮਿਲ ਜੂ।
ਹਾਂ ਹਾਂ, ਜਿਹੜਾ ਮਰਜ਼ੀ ਲਓ।
ਹਾਂ, ਬਿਨ ਸਿੰਗਾਂ ਵਾਲਾ ਮਿਲ ਜੂ, ਸਿੰਗਾਂ ਵਾਲਾ ਮਿਲ ਜੂ,
ਨਾ ਕੱਟੇ ਨੂੰ ਉਸ ਹਿਸਾਬ ਨਾਲ ਬਣਾ ਕੇ ਦਿੰਨੇ ਆ।
ਹਾਂ, ਤੇ ਜੇ ਕਿਸੇ ਨੇ ਕਿਸੇ ਵੀਰ ਨੂੰ ਸਾਡਾ ਇਹ ਕੱਤਾ ਪਸੰਦ ਆਉਂਦਾ ਹੈ ਤਾਂ ਸਾਡੇ ਨਾਲ ਕਨੈਕਟ ਕਰ ਸਕਦਾ।
ਅੱਛਾ, ਤੁਹਾਡੇ ਨਾਲ ਕਨੈਕਟ।
ਅਜੇ ਇਹ ਕੱਤਾ ਵਿਕਾਊ ਆ ਸਾਡਾ।
ਠੀਕ ਹੈ,
ਹਾਂ, ਸਾਡਾ ਨੰਬਰ ਹੈਗਾ ਤਿਰਾਨਵੇਂ ਛੇ ਉਨਤਾਲੀ ਚੌਂਤੀ ਦੋ ਅੜਤਾਲੀ, ਤੇ ਇਸੇ ਨੰਬਰ ਤੇ ਹੀ ਸਾਡਾ ਲੋਕੇਸ਼ਨ ਚੱਕਣੀ ਆ ਤਾਂ ਸਾਡੇ ਫਾਰਮ ਦੀ ਲੋਕੇਸ਼ਨ ਵੀ ਆ ਜਾਂਦੀ ਹੈ ਵੀਰੇ। ਹਾਂ,
ਠੀਕ ਹੈ ਭਾਈ।
ਪਿੰਡ ਸਾਡਾ ਢਵਾਲੀ।
ਚੱਲ ਇਹ ਤਾਂ ਆਪਾਂ ਦਿਖਾਤਾ।
ਦੇਖ ਸਿੰਘ ਸੰਗੋਟ ਕਿੰਨੇ ਵਧੀਆ, ਦੇਖ
ਤੇ ਹੋਰ
ਹਰੇਕ ਵੈਰਾਈਟੀ ਮਿਲਦੀ ਆ।
ਊਂ ਸਿੱਬੂ ਇਹ ਤਕੜਾ ਜਿਹਾ ਨਹੀਂ ਬਾਹਲਾ ਹੋਇਆ ਇਹ ਨਾ, ਇਹਦੀ ਸਮਾਈ ਜੀ ਨਹੀਂ ਵਾਲੀ ਹੋਈ।
ਹੂੰ ਇਹਨੂੰ ਲਿਆ ਕੇ ਹੁਣ ਬੋਰਨਵੀਟਾ ਪਾਉਣਾ ਪੈਣਾ।
ਬੋਰਨਵੀਟਾ
ਹਾਂ, ਬੋਰਨਵੀਟਾ ਪਿਆਉਣੇ ਇਹਨੂੰ, ਨਾਲੇ ਤਾਂ ਕੱਦ ਵੱਧ ਜੂਦਾ, ਨਾਲੇ ਹੋ ਜੂ ਤਕੜਾ ਇਹ। ਤੇ ਆਥਣ ਇਹਨੂੰ ਪੌਣਾ ਕਿਲੋ ਦੁੱਧ ਦੀ ਬਣਾ ਕੇ ਖਵਾਇਆ ਕਰਨੀ ਆ ਖੀਰ ਹੁਣ।
ਵਰਨ ਖੀਰ ਖਵਾਇਆ ਕਰਨੀ ਹੈ ਬਾ।
ਹਾਂ
ਖੀਰ ਤਾਂ ਇਹਦੀ ਖਾਧੀ ਵੀ ਹੈ, ਬਸ ਐ ਮੰਨ ਵੀ ਹੁਣ ਇਹਦੀ ਮਾਂ ਤੋਂ ਇਹਨੂੰ ਪਾਸੇ ਕਰਤਾ ਤੇ ਬਾ ਗੇੜਾ ਜਾਂ ਕੱਟੀ ਦਾ ਦਵਾ ਦਿੰਦੇ ਆ, ਭੁਲੇਖਾ ਜਿਹਾ ਪਾ ਦਿੰਦੇ ਆ।
ਹੂੰ ਠੀਕ ਹੈ।
ਤਾਂ ਹੁਣ ਉਸ ਹਿਸਾਬ ਦੇ ਨਾਲ ਮਤਲਬ ਇਹਨੂੰ ਬਸ ਵੇਚ ਹੀ ਦੇਣਾ ਤੈਨੂੰ, ਤੇਰੇ ਨਾਲ ਤੋਰ ਹੀ ਦੇਣਾ ਇੱਕ ਦਿਨ ਮੰਡੀ ਤੇ।
ਹੂੰ ਹੁਣ ਇਹ ਤੋਂ ਬਾਅਦ ਚ ਉਹਦੇ ਵਾਂਗੂ ਅਸੀਂ ਇੱਕ ਦਿਨ ਇਹਨੂੰ ਮੰਡੀ ਦਿਖਾ ਕੇ ਲਿਆਵਾਂਗੇ, ਬਾਜ਼ਾਰ।
ਇਹ ਬਾਜ਼ਾਰ ਦਿਖਾ ਕੇ ਲਿਆਵਾਂਗੇ।
ਹਾਂ, ਬਾਜ਼ਾਰ ਦਿਖਾ ਕੇ ਲਿਆਵਾਂਗੇ।
ਹਾਂ, ਸਹੀ ਹੈ। ਤੇ ਆਹ ਕੱਟੀ ਸੀ ਕਿਵੇਂ ਲੱਗੀ ਸੇਬੂ ਤੈਨੂੰ? ਤਾਂ ਪਹਿਲਾਂ ਤਾਂ ਇਹਨਾਂ ਬਾਰੇ ਗੱਲਾਂ ਬਾਤਾਂ ਹੋਈਆਂ ਹੈ।
ਇਹਦੀ ਵੀਰ ਜੀ ਗਰੋਥ ਬਹੁਤ ਵਧੀਆ ਹੈ, ਇਹਦੀ ਗਰੋਥ ਬਹੁਤ ਵਧੀਆ ਹੈ।
ਵਧੀਆ ਗਰੋਥ ਹੈ,
ਹਾਂ,
ਸੋਹਣੀ ਹੈ ਹਨਾ।
ਸੋਹਣੀ ਹੈ, ਚੰਗੀ ਹੈ, ਕੱਦ ਵਧੀਆ, ਕਾਠ ਵਧੀਆ, ਪਿੱਠ ਪੁੱਡੇ ਦੀ ਚੰਗੀ ਹੈ।
ਹੂੰ,
ਠੀਕ ਹੈ, ਸਭ ਕੁਛ ਇਹਦੇ ਚ ਪੂਰਾ ਵਧੀਆ ਹੈ। ਤੇ ਮਾਂ ਕੰਨੋਂ ਵੀ ਆਪਦੇ ਪੂਰਾ ਸਿਰੇ ਵਾਲੀ ਹੈ।
ਇਹ ਅਠਾਰਾਂ ਵੀਹ ਦਿਨਾਂ ਦੀ ਹੋ ਗਈ ਹੋਊ।
ਹਾਂ ਹਾਂ ਵੀਰ ਜੀ, ਇਹ ਹੋ ਗਈ ਹੋਊਗੀ ਅਠਾਰਾਂ ਵੀਹ ਵੀਹ ਕੁ ਦਿਨਾਂ ਦੀ ਹੋਊ।
ਤੇ ਆਹ ਦਸ ਗਿਆਰਾਂ ਤਰੀਕ ਦੀ ਸੂਈ ਵੀ ਆ। ਤੇ ਇਹ ਮੰਨ ਲਾ ਮੂਹਰਲੀ ਦਸ ਗਿਆਰਾਂ ਤਰੀਕ ਨੂੰ ਮੰਨ ਲਾ ਦੋ ਮਹੀਨਿਆਂ ਦੀ ਹੋਊ। ਹੁਣ ਅੱਜ ਤਰੀਕ ਕਿੰਨੀ ਆ?
ਹਾਂ, ਸਵਾ ਕੁ ਮਹੀਨਾ ਹੋ ਗਿਆ ਇਹਨੂੰ, ਅੱਜ ਸਤਾਈ ਅਠਾਈ ਤਰੀਕ ਆ ਗਈ।
ਅਠਾਈ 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 ਤਰੀਕ ਹੈ।
ਹਾਂ
ਤੇ ਮਤਲਬ ਮੰਨ ਲਾ ਉਹੀ ਦੋ ਤਿੰਨ ਦਿਨ ਇਹਦੇ ਚੋਂ ਘੱਟ ਹੈ, ਯਾਨੀ ਕਿ ਡੇਢ ਕੁ ਮਹੀਨੇ ਤੋਂ ਉੱਤੇ ਹੈ।
ਹਾਂ ਹਾਂ, ਡੇਢ ਡੇਢ ਮਹੀਨੇ ਰੱਖ
ਇੱਕ ਦੋ ਦਿਨ, ਡੇਢ ਮਹੀਨੇ ਦੀ ਹੈ। ਹਾਂ, ਇਹ ਡਾਕਟਰ ਜਗਜੀਤ ਵਾਲੇ ਸਾਹਣ ਦੀ ਹੈ, ਗੋਪੀ ਦੀ, ਗੋਪੀ ਮੋਹਰਾ ਵਨ,
ਗੋਪੀ ਬੰਨ ਦੀ। ਹਾਂ,
ਤੇ ਉਹਦੀ ਕੱਟੀ ਹੈ ਇਹ।
ਕੱਦ ਕਾਠ ਸਾਰਾ ਕੁਛ ਜਮਾਂ ਸੈੱਟ ਆ, ਜੈਡ ਬਲੈਕ ਆ ਗਈ ਨਾ ਜਮਾਂ ਜ।
ਹੂੰ ਹੂੰ ਉਹ ਟੀਕਾ ਵੀ ਜਗਜੀਤ ਹੀ ਭਰ ਕੇ ਗਿਆ ਸੀਗਾ ਉਦੋਂ।
ਠੀਕ ਹੈ।
ਤੇ ਇਹ ਅਭਮਨੂ ਦੀ ਆ ਜਿਹੜੀ ਇਹ ਕੱਟੀ ਆ।
ਏ ਬੀ ਸੀ ਵੀਰ ਵਲੀ ਵਾਲੇ ਦੀ।
ਹਾਂ, ਇਹ ਸੈਕਟਰੀ ਵਾਲੇ ਦੇ ਨਾਲ ਹੈ। ਤਾਂ ਖੜਨੀ ਖੁੜਨੀ ਵੀ ਦੇਖ, ਪੈਰ ਪੂਰ ਬੜੇ ਸੋਹਣੇ ਤੇ ਸਿੱਧੇ ਪੈਰ ਹੈ ਨਾ, ਸਾਫ ਪੈਰਾਂ ਦਾ।
ਹਾਂ, ਗਿੱਟੇ ਗੁੱਟੇ ਬਹੁਤ ਥੱਲੇ ਦੇਖ, ਗਿੱਟੇ ਬਹੁਤ ਮੋਟੇ ਇਹਦੇ, ਮਜ਼ਬੂਤ ਪੈਰਾਂ ਦੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ ਹੂੰ।